ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਆ ਰਹੇ ਸੀ, ਮੈਂ, ਮੇਰਾ ਡੈਡੀ ਜੀ, ਮੇਰੀ ਮੰਮੀ, ਮੇਰੀ ਵਾਈਫ ਤੇ ਸਾਡੀ ਇੱਕ ਛੋਟੀ ਜਿਹੀ ਮੇਰੀ ਭਤੀਜੀ ਹੈ 7 ਸਾਲ ਦੀ, ਤੇ ਸਾਡੀ 40 ਸਪੀਡ ਤੇ ਕਾਲਜ ਦੇ ਬਾਹਰੇ ਗੱਡੀ ਆ। ਅਸੀਂ ਉਹਨੂੰ ਸਕੂਲ ਦਿਖਾਉਂਦੇ ਆ ਰਹੇ ਹਾਂ ਵੀ ਆਪਣਾ ਸਕੂਲ ਆਪਣਾ ਇੱਥੇ ਲੱਗਣਾਗਾ, ਤੇ ਮਗਰੋਂ ਗੱਡੀ 150 ਦੀ ਸਪੀਡ ਤੇ ਘੱਟੋ ਘੱਟ ਇਨੋਵਾ ਆਈ, ਸਾਡੇ ਪਿੱਛੇ ਲੈ ਕੇ ਮਾਰੀ, ਸਾਡੀ ਗੱਡੀ ਬਿਲਕੁਲ ਡੈਮੇਜ ਕਰਤੀ। ਜੋ ਅਸੀਂ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਉਹਦੀ ਦਾਰੂ ਪੀਤੀ ਹੋਈ ਸੀ ਉਹਨਾਂ ਦੀ, ਸਾਰੀ ਗੱਡੀ ਤੇ ਫਿਲਮ ਚੜ੍ਹੀ, ਉਹਨੇ ਚੈੱਕ ਕਰੋ ਜਾ ਕੇ, ਇਨੋਵਾ ਗੱਡੀ ਉਹ ਖੜੀ ਆ, ਉਹਨੇ ਗੱਡੀ ਦਾਰੂ ਦੀਆਂ ਬੋਤਲਾਂ ਵੀ ਨੇ।
ਬੰਦੇ ਕਿੱਥੇ ਨੇ ਉਹ?
ਬੰਦੇ ਉਹ ਗੱਡੀ 'ਚ ਅੱਗੇ ਖੜੇ ਨੇ ਜੀ, ਗੱਡੀ ਲਵੇ ਖੜੇ ਨੇ ਜੀ।
ਬ੍ਰੇਕਾਂ ਵੀ ਕਾਫੀ ਦੂਰ ਤੱਕ।
ਬ੍ਰੇਕਾਂ ਕਾਫੀ ਦੂਰ ਤੱਕ ਲੱਗੀਆਂ, ਤੁਸੀਂ ਚੈੱਕ ਕਰੋ ਕੈਮਰਾ ਘੁਮਾ ਕੇ ਇੱਕ ਵਾਰੀ ਜੀ।
ਤੇ ਕਿੰਨੀ ਸਪੀਡ ਨਾਲ ਹੋਊ ਗੱਡੀ?
ਸਪੀਡ ਘੱਟੋ ਘੱਟ 130 40 ਸਪੀਡ ਉਹਨਾਂ ਦੀ ਗੱਡੀ ਦੀ, 150 ਦੇ ਲਗਭਗ ਗੱਡੀ ਦੀ ਸਪੀਡ ਆ ਉਹਨਾਂ ਦੀ। ਆਹ ਕਾਲਜ ਦੇ ਤੁਸੀਂ CCTV ਕੈਮਰੇ ਕਢਵਾ ਕੇ ਦੇਖ ਸਕਦੇ ਹੋ। ਬਾਕੀ ਘਰ ਦੇ ਅਸੀਂ ਫੈਮਿਲੀ ਭੇਜੀ ਆ, ਬਾਕੀ ਡਾਕਟਰ ਨੂੰ ਜਾ ਕੇ ਦੇਖਦੇ ਹਾਂ ਅਸੀਂ, ਗੁੱਝੀਆਂ ਸੱਟਾਂ ਹੋ ਸਕਦੀਆਂ ਨੇ।
ਇਹ ਮੇਰਾ ਪਰਿਵਾਰ ਸੀਗਾ ਜੀ, ਛੋਟਾ ਬ੍ਰਦਰ ਹੈ, ਸਾਰੀ ਫੈਮਿਲੀ ਸੀਗੀ, ਮੇਰੀ ਭਰਜਾਈ, ਮੇਰੀ ਨੂੰਹ, ਮੇਰਾ ਭਤੀਜਾ, ਸਾਡੀ ਇੱਕ ਪੋਤੀ, ਸਾਰਾ ਪਰਿਵਾਰ ਸੀਗਾ।
ਪੋਤੀ ਜੀ।
ਆਪਣੇ ਰਿਸ਼ਤੇਦਾਰੀ ਚੋਂ ਮਿਲ ਕੇ ਆ ਰਹੇ ਸੀਗੇ। ਉਰੇ ਤਿੰਨੇ ਗੱਡੀਆਂ ਹੌਲੀ ਹੌਲੀ 30-35 ਦੀ ਸਪੀਡ ਤੇ ਆ ਰਹੀਆਂ ਸੀ ਆਪਣੇ ਕਾਲਜ ਦੇ ਸਾਹਮਣੇ। ਮਗਰੋਂ ਇਨੋਵਾ ਗੱਡੀ ਆਈ, 150 ਤੋਂ ਉੱਤੇ ਹੀ ਸੀਗੀ ਉਹ, ਲਿਆ ਕੇ ਰੋਡ ਦੇ ਉੱਤੇ, ਅਜੇ ਵੀ ਰੋਡ ਦੇ ਉੱਤੇ ਘੱਟੋ ਘੱਟ 50 ਮੀਟਰ ਪੂਰਾ ਬ੍ਰੇਕ ਲੱਗੇ ਹੋਏ ਨੇ, ਕਾਲੀਆਂ ਝਰੀਟਾਂ ਪਈਆਂ ਪਈਆਂ ਨੇ।
ਬ੍ਰੇਕ ਲੱਗੇ ਹੋਏ ਨੇ
ਆ ਕੇ ਉਹਨਾਂ ਨੂੰ ਮਤਲਬ ਵਿੱਚ ਠੋਕੀ ਐ ਜਮਾਂ।
ਸਾਰਿਆਂ ਦੇ, ਉਹਨਾਂ ਦੀ ਦਾਰੂ ਪੀਤੀ,
ਕੈਮਰਾ ਘੁਮਾ ਕੇ ਤੁਸੀਂ ਦੇਖ ਸਕਦੇ ਹੋ, ਡਰਿੰਕ ਤਿੰਨਾਂ ਦੀ ਕੀਤੀ ਹੋਈ ਆ, ਵਿੱਚ ਬੋਤਲਾਂ ਨੇ ਗੱਡੀ ਦੇ ਵਿੱਚ, ਪੂਰਾ ਕਾਲੀ ਫਿਲਮ ਲੱਗੀ ਹੋਈ ਆ, ਪੂਰੇ ਨਸ਼ੇੜੀ ਨੇ, ਨਸ਼ੇ ਦੇ ਵਿੱਚ ਧੁੱਤ ਨੇ।
ਕਾਲੇ ਫਿਲਮ ਲੱਗੀ ਹੈ ਜੀ।
ਕੋਈ ਸੱਟ ਫੇਟ ਕਿਸੇ ਦੇ ਲੱਗ ਬੱਚ
ਫਿਲਹਾਲ ਗਰਮ ਸਰੀਰ ਨੇ, ਗਰਮ ਸਰੀਰ ਨੇ।
ਫੈਮਿਲੀ ਅਸੀਂ ਘਰੇ ਭੇਜਤੀ।
ਮੈਂ ਦੂਜੀ ਗੱਡੀ ਦੇ ਵਿੱਚ ਆਪਦੀ ਫੈਮਿਲੀ ਪਰਿਵਾਰ ਬੁੜੀਆਂ ਘਰੇ ਭੇਜ ਚੁੱਕਿਆ।
ਮਲੇਰਕੋਟਲੇ ਤੋਂ ਆ ਰਹੇ ਸੀ, ਧੂਰੀ ਵੱਲ ਨੂੰ ਜਾ ਰਹੇ ਸੀ। 35 ਕੁ ਦੀ ਸਪੀਡ ਤੇ ਸਾਡੀ ਕਾਰ ਸੀ। ਅੱਗੇ ਰਸ਼ ਹੋਣ ਦੇ ਕਾਰਨ ਪਿੱਛੋਂ ਇੰਨੀ ਤੇਜ਼ ਆਵਾਜ਼ਾਂ ਆਈਆਂ ਸਾਡੀ ਗੱਡੀ ਦੇ ਵਿੱਚ ਆ ਕੇ। ਗੱਡੀਆਂ ਜਦੋਂ ਲੱਗੀਆਂ, ਅਸੀਂ ਬਾਅਦ ਦੇਖਿਆ ਆ ਵਿਚਾਲੇ ਇੱਕ ਗੱਡੀ ਬਿਲਕੁਲ ਖਤਮ ਕਰਤੀ। ਜਦੋਂ ਅਸੀਂ ਦੇਖਿਆ ਵੀ ਆ ਇੱਕ ਨੋਵਾ ਗੱਡੀ ਹੈ, ਉਹਦੇ ਕਾਰ ਦੇ ਆਲੇ ਦੁਆਲੇ ਫਿਲਮ ਲੱਗੀ ਹੋਈ ਹੈ, ਬੰਦਿਆਂ ਨੇ ਡਰਿੰਕ ਵੀ ਕੀਤੀ ਹੋਈ ਹੈ। ਉਹਨਾਂ ਦੀ ਘੱਟ ਤੋਂ ਘੱਟ 150 ਦੀ ਸਪੀਡ ਹੋਣੀ ਜਿਹੜੀ ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਉਹਨਾਂ ਦੀ। ਪਹਿਲਾਂ ਤਾਂ ਤੁਸੀਂ ਦੇਖੋ, ਗੱਡੀ ਸੀ ਜਿਹੜੀ ਵਿਚਾਲੇ ਰੋਡ ਦੇ ਵਿਚਾਲੇ ਸੀ, ਉਹ ਗੱਡੀਆਂ ਦੇ ਵਿੱਚ ਲੱਗਣ ਕਾਰਨ ਹੀ ਰੁਕ ਗਈ। ਜੇ ਉਹ ਅੱਗੇ ਨਾ ਕਿਤੇ ਮੰਨ ਕੇ ਚਲੋ ਸਾਡੀ ਗੱਡੀ ਜਾਂਦੀ ਹੁੰਦੀ, ਰੁਕੀ ਹੁੰਦੀ, ਤਾਂ ਉਹਨਾਂ ਨੇ ਵਿਚਾਲਲੇ ਬੰਦਿਆਂ ਨੂੰ, ਉਹਨਾਂ ਦੇ ਵਿੱਚ ਇੱਕ ਬੱਚਾ ਸੀ, ਮਾਰ ਦੇਣਾ ਸੀ।
ਕਿੰਨੇ ਕੁ ਜ਼ਖਮੀ ਹੋਏ ਨੇ?
ਉਹ ਬੱਚਾ ਦੇਖਣਾ ਜੀ ਉਹਨਾਂ ਨੇ ਮੈਨੂੰ ਲੱਗਦਾ ਘਰ ਲੈ ਗਏ ਜੀ, ਉਹਨਾਂ ਨਾਲ ਇੱਕ ਲੇਡੀਜ਼ ਸੀ ਤੇ ਉਹ ਤੋਂ ਬਾਅਦ ਚ ਪਤਾ ਲੱਗਣਾ ਜੀ।
ਤੁਹਾਡੀ ਕਿਹੜੀ ਗੱਡੀ ਸੀਗੀ?
ਮੇਰੀ ਸਵਿਫਟ ਸੀ ਜੀ।
ਜਿਨ੍ਹਾਂ ਨੇ ਮਾਰੀ ਆ, ਉਹ ਕਿੰਨੇ ਬੰਦੇ ਨੇ?
ਉਹ ਬੰਦੇ ਜੀ 4-5 ਬੰਦੇ ਨੇ ਜੀ ਉਹਦੇ ਵਿੱਚ।
ਚਾਰ ਪੰਜ ਬੰਦੇ ਨੇ, ਫਿਲਮ ਲੱਗੀ ਹੋਈ ਹੈ।
ਆਪਦੀ ਟੀਮ ਸਮੇਤ ਗਸ਼ਤ ਕਰ ਰਿਹਾ ਸੀ, ਤਾਂ ਜਦੋਂ ਅਸੀਂ ਮਲੇਰਕੋਟਲਾ ਬਾਈਪਾਸ ਤੇ ਪੁੱਜੇ ਤਾਂ ਮੈਨੂੰ ਸਾਡੇ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਦਾਂ ਕਰਕੇ ਉੱਥੇ ਪਹੁੰਚੋ ਫਟਾਫਟ, ਵੀ ਐਂ ਕਰਕੇ ਇੱਕ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਆਪਸ ਵਿੱਚ। ਤਾਂ ਮੈਂ ਇੱਥੇ ਆਪਦੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚਿਆ ਤੇ ਇੱਥੇ ਦੇਖਿਆ ਤਾਂ ਗੱਡੀਆਂ ਆਪਸ ਵਿੱਚ ਭਿੜੀਆਂ ਹੋਈਆਂ ਸੀ ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਰੋਡ ਕਲੀਅਰ ਕਰਾ ਕੇ ਤੇ ਜੋ ਬਣਦੀ ਕਾਰਵਾਈ ਹੈ ਅੱਗੇ ਥਾਣੇ ਵਾਲਿਆਂ ਨੂੰ ਸੌਂਪ ਦਿੱਤੀ ਹੈ। ਜੋ ਵੀ ਇਹਨਾਂ ਦਾ ਹੋਊ, ਉੱਥੇ ਜਾ ਕੇ ਆਪਸ ਵਿੱਚ ਕੰਪਰੋਮਾਈਜ਼ ਹੋਵੇ ਜਾਂ ਜੋ ਵੀ ਇਹਨਾਂ ਦੀ ਬਣੂ ਕਾਰਵਾਈ ਉੱਥੇ ਥਾਣੇ ਵਾਲੇ ਕਰਨਗੇ ਤੇ ਅਸੀਂ ਰੋਡ ਕਲੀਅਰ ਕਰਾ ਕੇ ਰੋਡ ਚੱਲਦਾ ਕਰਤਾ।